ਲੋਕਾਂ ਦੇ ਮਿਰਚਾਂ ਲੱਗ ਰਹੀਆਂ ਨੇ, ਬੜੇ ਲੋਕ ਤੰਗ ਪਰੇਸ਼ਾਨ ਹੋ ਰਹੇ ਨੇ ਕਿ ਇੰਨੀ ਚੜ੍ਹਾਈ ਇੱਕ ਪੰਜਾਬੀ ਦੀ ਕਿਵੇਂ ਹੋ ਗਈ, ਇੱਕ ਪੰਜਾਬੀ ਇੰਨੇ ਵੱਡੇ ਵੱਡੇ ਸ਼ੋਜ਼ ਕਿਵੇਂ ਲਾ ਰਿਹਾ, ਕਿ ਇੱਕ ਪੰਜਾਬੀ ਇੰਨੇ ਵੱਡੇ ਕਨਸਰਟਸ ਕਿਵੇਂ ਕਰ ਰਿਹਾ। ਤੇਲੰਗਾਨਾ ਦੇ ਅੰਦਰ ਜਦੋਂ Diljit Dosanjh ਆਪਣਾ ਸ਼ੋਅ ਲਾਉਣ ਲਈ ਗਏ ਤਾਂ ਉੱਥੋਂ ਦੀ ਸਰਕਾਰ ਨੇ Diljit Dosanjh ਨੂੰ ਨੋਟਿਸ ਜਾਰੀ ਕਰਤਾ ਕਿ ਉਹ ਸ਼ਰਾਬ ਵਾਲੇ ਗੀਤ ਨਾ ਗਾਉਣ। ਹਾਲਾਂਕਿ Diljit Dosanjh ਦੇ ਸ਼ਰਾਬ ਉੱਤੇ ਇੰਨੇ ਜ਼ਿਆਦਾ ਗੀਤ ਨਹੀਂ ਹੈਗੇ। ਜਦੋਂ ਉਹਨਾਂ ਨੇ ਗੁਜਰਾਤ ਸ਼ੋਅ ਲਾਉਣਾ ਸੀ ਤਾਂ ਉੱਥੇ ਉਹਨਾਂ ਨੇ ਇੱਕ ਬੜੀ ਵਧੀਆ ਸਪੀਚ ਦਿੱਤੀ, ਜਿਹਦੇ ਵਿੱਚ ਉਹਨਾਂ ਨੇ ਸਾਰੀ ਸਰਕਾਰ ਨੂੰ ਇਹ ਚੈਲੰਜ ਦੇਤਾ। ਉਹਨਾਂ ਨੇ ਕਿਹਾ ਕਿ ਇਸ ਇੰਡੀਆ ਨੂੰ ਡਰਾਈ ਕੰਟਰੀ ਘੋਸ਼ਿਤ ਕਰ ਦਿਓ ਤੇ ਮੈਂ ਅੱਜ ਤੋਂ ਬਾਅਦ ਕਦੇ ਵੀ ਸ਼ਰਾਬ ਉੱਤੇ ਗੀਤ ਨਹੀਂ ਗਾਊਂਗਾ। ਜੇਕਰ ਐਦਾਂ ਨਹੀਂ ਕਰ ਸਕਦੇ ਤਾਂ ਜਿੱਥੇ ਜਿੱਥੇ ਮੇਰੇ ਕਨਸਰਟਸ ਲੱਗਣੇ ਨੇ, ਜਿੱਥੇ ਜਿੱਥੇ ਮੇਰੇ ਸ਼ੋਜ਼ ਲੱਗਣੇ ਨੇ, ਇੱਕ ਦਿਨ ਵਾਸਤੇ ਉੱਥੋਂ ਦੀ ਸਟੇਟਸ ਨੂੰ ਡਰਾਈ ਸਟੇਟਸ ਘੋਸ਼ਿਤ ਕਰ ਦਿਓ, ਡਰਾਈ ਸਿਟੀਜ਼ ਘੋਸ਼ਿਤ ਕਰ ਦਿਓ, ਤਾਂ ਮੈਂ ਉੱਥੇ ਗੀਤ ਨਹੀਂ ਗਾਊਂਗਾ। ਉਹਨਾਂ ਨੇ ਕਿਹਾ ਕਿ ਕਰੋਨਾ ਦੇ ਅੰਦਰ ਸਾਰੇ ਕੰਮ ਬੰਦ ਹੋ ਗਏ ਸੀ, ਹਰੇਕ ਬੰਦਾ ਆਪਣੇ ਘਰੇ ਬੈਠਾ ਸੀਗਾ, ਪਰ ਠੇਕੇ ਕਦੇ ਬੰਦ ਨਹੀਂ ਹੋਏ ਸੀਗੇ, ਕਿਉਂਕਿ ਇਹਦੇ ਤੋਂ ਇੱਕ ਵੱਡਾ ਰੈਵਨਿਊ ਹੁੰਦਾ ਤੇ ਇਹ ਹੁਣ ਕਿਵੇਂ ਬੰਦ ਹੋ ਜਾਣਗੇ। Diljit Dosanjh ਨੇ ਇਹ ਵੀ ਕਿਹਾ ਕਿ ਬਾਲੀਵੁੱਡ ਦੇ ਸਿਤਾਰੇ, ਬਹੁਤ ਸਿਤਾਰੇ ਇਹੋ ਜਿਹੇ ਨੇ ਜਿਹੜੇ ਸ਼ਰਾਬ ਪ੍ਰਮੋਟ ਕਰਨ ਲਈ ਐਡਸ ਕਰਦੇ ਨੇ, ਪਰ ਉਹਨਾਂ ਨੇ ਆਪ ਕਦੇ ਸ਼ਰਾਬ ਦੀ ਐਡ ਨਹੀਂ ਕੀਤੀ। ਨਾ ਉਹ ਦਾਰੂ ਪੀਂਦੇ ਨੇ ਤੇ ਨਾ ਕਿਸੇ ਨੂੰ ਪੀਣ ਲਈ ਫੋਰਸ ਕਰਦੇ ਨੇ ਤੇ ਨਾ ਹੀ ਦਾਰੂ ਦੀ ਕਦੇ ਐਡ ਕਰਦੇ ਨੇ। ਗੋਦੀ ਮੀਡੀਆ ਨੂੰ ਹੁਣ ਟੱਟੀਆਂ ਲੱਗੀਆਂ ਹੋਈਆਂ ਨੇ ਕਿ ਇੱਕ ਪੰਜਾਬੀ ਦੀ ਇੰਨੀ ਚੜ੍ਹਾਈ ਕਿਵੇਂ ਹੋ ਗਈ। ਜਿਵੇਂ ਗੁਜਰਾਤ ਇੱਕ ਡਰਾਈ ਸਿਟੀ ਹੈ, ਉਸੇ ਤਰ੍ਹਾਂ Diljit Dosanjh ਨੇ ਮੰਗ ਕੀਤੀ ਕਿ ਸਾਡਾ ਜੋ ਹੋਲੀ ਸਿਟੀ ਹੈ, ਸਾਡਾ ਜੋ ਹੋਲੀ ਪਲੇਸ ਹੈ, ਜਿੱਥੇ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਸਥਾਨ ਹੈ, ਉਸ ਸਥਾਨ ਨੂੰ ਵੀ ਡਰਾਈ ਸਿਟੀ ਘੋਸ਼ਿਤ ਕੀਤਾ ਜਾਵੇ, ਜਿਸ ਕਾਰਨ ਸਿੱਖਾਂ ਦੀਆਂ ਭਾਵਨਾਵਾਂ ਹੋਰ ਮਜ਼ਬੂਤ ਹੋ ਸਕਣ।